ਸ਼ੇਅਰ ਕਰ ਰਹੀ ਹਾਂ ਆਲੂ ਬੈਂਗਣ ਦੀ ਚਟਪਟੀ, ਮਜ਼ੇਦਾਰ, ਮਸਾਲੇਦਾਰ ਜਿਹੀ ਰੈਸਪੀ। ਇਹ ਬਹੁਤ ਹੀ ਸਿੰਪਲ ਰੈਸਪੀ ਹੈ। ਜਿਨ੍ਹਾਂ ਨੂੰ ਆਲੂ ਬੈਂਗਣ ਦੀ ਸਬਜ਼ੀ ਟੇਸਟੀ ਨਹੀਂ ਨਾ ਲੱਗਦੀ, ਉਹ ਵੀ ਇਸ ਸਬਜ਼ੀ ਨੂੰ ਖੁਸ਼ ਹੋ ਕੇ ਖਾਣਗੇ। ਇਸ ਦੇ ਲਈ ਸਭ ਤੋਂ ਪਹਿਲਾਂ ਨਾ ਚਾਰ ਤੋਂ ਪੰਜ ਆਲੂ ਜਿਹੜੇ ਆ ਮੈਂ ਉਹ ਚੰਗੀ ਤਰ੍ਹਾਂ ਛਿੱਲ ਲਏ, ਉਸ ਦੇ ਬਾਅਦ ਧੋ ਲਏ ਆ ਤੇ ਫਿਰ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਲੰਬਾ ਲੰਬਾ ਕੱਟ ਲਾਂਗੇ। ਨਾਲ ਹੀ ਨਾ ਮੈਂ ਕੜਾਹੀ ਦੇ ਵਿੱਚ ਤੇਲ ਗਰਮ ਹੋਣ ਲਈ ਰੱਖ ਦਿੱਤਾ ਸੀ। ਜਿਵੇਂ ਅਸੀਂ ਆਲੂ ਕੱਟ ਕੀਤੇ, ਤੇਲ ਵੀ ਗਰਮ ਹੋ ਗਿਆ, ਤਾਂ ਆਪਾਂ ਇਹਦੇ ਵਿੱਚ ਆਲੂ ਜਿਹੜੇ ਆ ਉਹ ਫਰਾਈ ਹੋਣ ਲਈ ਪਾ ਦਿਆਂਗੇ। ਉਨੇ ਟਾਈਮ ਦੇ ਵਿੱਚ, ਜਿੰਨੇ ਟਾਈਮ 'ਚ ਸਾਡੇ ਆਲੂ ਫਰਾਈ ਹੁੰਦੇ, ਅਸੀਂ ਇੱਧਰ ਬੈਂਗਣ ਕੱਟ ਕਰ ਲਵਾਂਗੇ ਤੇ ਨਾਲ ਹੀ ਮੈਂ ਇੱਕ ਮੀਡੀਅਮ ਸਾਈਜ਼ ਦਾ ਗੰਢਾ ਵੀ ਬਰੀਕ ਬਰੀਕ ਕੱਟ ਕਰਕੇ ਰੱਖ ਲਿਆ ਵਾ। ਤੇ ਇੱਧਰ ਸਾਡੇ ਆਲੂ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਸੁਨਹਿਰੀ ਜਿਹੇ ਹੋ ਗਏ। ਇਹਨਾਂ ਦੇ ਉੱਪਰ ਨਾ ਇੱਕ ਹਲਕੀ ਜਿਹੀ ਗੋਲਡਨ ਲੇਅਰ ਜਿਹੜੀ ਆ ਉਹ ਆ ਗਈ ਆ ਤੇ ਨੱਬੇ ਪਰਸੈਂਟ ਸਾਡੇ ਆਲੂ ਜਿਹੜੇ ਬਣ ਗਏ ਆ। ਸੇਮ ਕੜਾਹੀ ਦੇ ਵਿੱਚ ਉਸੇ ਹੀ ਤੇਲ ਦੇ ਵਿੱਚ ਜਿਹੜਾ ਤੇਲ ਬਚ ਗਿਆ ਸੀ, ਉਹਦੇ 'ਚ ਆਪਾਂ ਗੰਢਾ ਐਡ ਕਰ ਦਿਆਂਗੇ ਤੇ ਇਹਨੂੰ ਵੀ ਗੋਲਡਨ ਹੋਣ ਤੱਕ ਭੁੰਨ ਲਵਾਂਗੇ। ਫਿਰ ਇਹਦੇ 'ਚ ਮਸਾਲੇ ਤੁਸੀਂ ਆਪਣੇ ਮਨਪਸੰਦ ਐਡ ਕਰ ਸਕਦੇ ਹੋ। ਮੈਂ ਨੂਣ, ਮਿਰਚ, ਹਲਦੀ ਪਾਊਡਰ, ਜੀਰਾ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਐਡ ਕੀਤਾ ਵਾ। ਤੇ ਉਸ ਦੇ ਬਾਅਦ ਨਾ ਇਹਨਾਂ ਨੂੰ ਮਿਕਸ ਕਰਕੇ ਫਿਰ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਬੈਂਗਣ ਐਡ ਕਰ ਦਿਆਂਗੇ ਤੇ ਇਹਨੂੰ ਐਡ ਕਰਨ ਦੇ ਬਾਅਦ ਕਵਰ ਕਰਕੇ ਤਿੰਨ ਤੋਂ ਚਾਰ ਮਿੰਟ ਲਈ ਪਹਿਲਾਂ ਇਕੱਲੇ ਬੈਂਗਣ ਨੂੰ ਤੁਸੀਂ ਪਕਾ ਲੈਣਾ ਵਾ। ਸਾਡੇ ਬੈਂਗਣ ਜਿਹੜੇ ਆ ਉਹ ਕੁੱਕ ਹੋ ਗਏ ਆ ਤਕਰੀਬਨ ਅੱਸੀ ਪਰਸੈਂਟ ਦੇ ਕਰੀਬ। ਹੁਣ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ। ਆਲੂ ਐਡ ਕਰਕੇ, ਮਿਕਸ ਕਰਕੇ, ਫਿਰ ਤੋਂ ਕਵਰ ਕਰਕੇ ਚਾਰ ਤੋਂ ਪੰਜ ਮਿੰਟ ਲਈ ਤੁਸੀਂ ਕੁੱਕ ਕਰ ਲੈਣਾ। ਉਸ ਦੇ ਬਾਅਦ ਦੋ ਮੈਂ ਟਮਾਟਰ ਲਏ ਆ। ਜਿਸ ਸਾਈਜ਼ ਦੇ ਵਿੱਚ ਅਸੀਂ ਆਲੂ ਕੱਟ ਕੀਤਾ ਸੀ, ਉਸੇ ਸਾਈਜ਼ ਦੇ ਹੀ ਬੈਂਗਣ ਕੱਟ ਕੀਤੇ ਆ ਤੇ ਉਸੇ ਸਾਈਜ਼ ਦੇ ਵਿੱਚ ਹੀ ਮੈਂ ਟਮਾਟਰ ਕੱਟ ਕੀਤੇ ਸੀਗੇ। ਤੇ ਇਹ ਟਮਾਟਰ ਐਡ ਕਰਕੇ ਤਿੰਨ ਚਾਰ ਮਿੰਟ ਲਈ ਸੌਫਟ ਹੋਣ ਤੱਕ ਟਮਾਟਰ ਨੂੰ ਅਸੀਂ ਇਹਨੂੰ ਕੁੱਕ ਕਰ ਲਿਆ। ਲਾਸਟ ਤੇ ਹਰਾ ਧਨੀਆ ਪਾ ਕੇ ਸਬਜ਼ੀ ਨੂੰ ਗਾਰਨਿਸ਼ ਕਰ ਦਿੱਤਾ ਤੇ ਲਓ ਜੀ, ਆਲੂ ਬੈਂਗਣ ਦੀ ਮਜ਼ੇਦਾਰ ਜਿਹੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਜਿੰਨੇ ਟਾਈਮ ਦੇ ਵਿੱਚ ਤੁਸੀਂ ਸਬਜ਼ੀਆਂ ਦੀ ਚੋਪਿੰਗ ਕਰਦੇ ਆ, ਨਾਲ ਦੀ ਨਾਲ ਹੀ ਤੁਸੀਂ ਇਸ ਸਬਜ਼ੀ ਨੂੰ ਬਣਾਉਣਾ ਸਟਾਰਟ ਕਰ ਦਿੰਦੇ ਆ। ਘਰ ਦੇ ਵਿੱਚ ਗੈਸਟ ਆਏ ਹੋਣ ਨਾ, ਤਾਂ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਇਹ ਸਬਜ਼ੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਜਾਂਦੀ ਆ। ਬਹੁਤ ਹੀ ਸਿੰਪਲ ਹੈ ਤੇ ਬਹੁਤ ਹੀ ਚਟਪਟੀ ਮਸਾਲੇਦਾਰ ਜਿਹੀ ਸਬਜ਼ੀ ਬਣਦੀ ਹੈ। ਇਹਨੂੰ ਤੁਸੀਂ ਰੋਟੀ ਨਾਲ, ਪੂਰੀ ਨਾਲ, ਪਰੌਂਠੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਇੰਜੋਏ ਕਰੋ, ਸਭ ਨੂੰ ਬਹੁਤ ਪਸੰਦ ਆਏਗੀ। ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਨੂੰ ਚੰਗੀ ਲੱਗੇਗੀ। ਤੁਸੀਂ ਵੀ ਇਸ ਰੈਸਪੀ ਨੂੰ ਟਰਾਈ ਕਰਨਾ ਤੇ ਉਸ ਦੇ ਬਾਅਦ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਨਾ। ਆਪਾਂ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।